ਮੈਂ ਸਰਵਰ ਸਿੰਘ ਪੰਦੇਰ ਕਿਸਾਨ ਮਜ਼ਦੂਰ ਸਰਸਟ ਕਮੇਟੀ ਪੰਜਾਬ ਤੋਂ 159ਵੇਂ ਦਿਨ ਵਿੱਚ ਦਿੱਲੀ ਅੰਦੋਲਨ ਦੋ ਪਹੁੰਚ ਚੁੱਕਾ ਵਾ ਤੁਹਾਨੂੰ ਪਤਾ ਹੀ ਆ ਕਿ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਉਹਨਾਂ ਅਧਿਕਾਰੀਆਂ ਛਿਆਂ ਦਾ ਸਨਮਾਨ ਕਰੂਗੀ ਵਿੱਚ ਤਿੰਨ ਆਈਪੀਐਸ ਤੇ ਤਿੰਨੀ ਐਚਪੀਐਸ ਤੋਂ ਕਿਉਂ ਸਨਮਾਨ ਕਰਨ ਜਾ ਰਹੀ ਹੈ ਹਰਿਆਣਾ ਸਰਕਾਰ ਜਿਹੜੀ ਚੁਣੀ ਹੋਈ ਸੱਤਾ ਐ ਐਗਜ਼ੀਕਟਿਵ ਆ ਅਰੇ ਕਹਿਗਾ ਡੀਪ ਸਟੇਟ ਔਰ ਤੁਹਾਨੂੰ ਪਤਾ ਹੀ ਆ ਪੀ ਹੁਣ ਅੰਦੋਲਨ ਦੇ ਸੇਕ ਨਾਲ ਹਰਿਆਣੇ ਵਿੱਚ ਵੱਡੇ ਸਿਆਸੀ ਖਰਜਾਨੇ ਪਾਜਪਾ ਨੂੰ ਭਰਨ ਦਾ ਨੁਕਸਾਨ ਆ ਇਹ ਵੀ ਮਹਾਰਾਸ਼ਟਰ ਚ ਵੀ ਔਰ ਜਿਵੇਂ ਤੁਸੀਂ ਦੇਖਿਆ ਪੀ ਅਨਲ ਵਿਜਜੀ ਨੇ ਇੱਕ ਬਿਆਨ ਵਿੱਚ ਮੰਨ ਲਿਆ ਸੀ ਵੀ ਜੋ ਕੁਝ ਬਾਰਡਰਾਂ ਤੇ ਹੋਇਆ ਅਸੀਂ ਉਹਦੇ ਜ਼ਿੰਮੇਵਾਰ ਆ ਇਹਦਾ ਮਤਲਬ ਕਿਸੇ ਦੀ ਆਤਮਾ ਜਾਗ ਸਕਦੀ ਆ ਕੱਲ ਨੂੰ ਕਿਸੇ ਅਫਸਰ ਦੀ ਆਤਮਾ ਵੀ ਜਾਗ ਸਕਦੀ ਆ ਕਿਸੇ ਫੌਜੀ ਜਵਾਨ ਜਾਂ ਪੁਲਿਸ ਵਾਲੇ ਦੀ ਵੀ ਆਤਮਾ ਜਾਗ ਸਕਦੀ ਆ ਤੋ ਜਿਹੜਾ ਹੁਣ ਲੱਗਦਾ ਪਈ ਭਾਜਪਾ ਸੱਤਾ ਤੋਂ ਬਾਹਰ ਹੋ ਰਹੀ ਆ ਉਹਨਾਂ ਨੂੰ ਲੱਗਦਾ ਵੀ ਆਪਣੀਆਂ ਫੋਰਸਾਂ ਉਸ ਕਿਸਮ ਦੇ ਮਾਨਸਿਕਤਾ ਵਾਲੇ ਅਫਸਰ ਜਿਹੜੇ ਉਹਨਾਂ ਦੇ ਦਿੱਤੇ ਹੋਏ ਹੁਕਮਾਂ ਨੂੰ ਅੱਖਾਂ ਬੰਦ ਕਰਕੇ ਲਾਗੂ ਕਰਦੇ ਆ ਤੇ ਜੇ ਉਹਨਾਂ ਦਾ ਉਹ ਸਨਮਾਨ ਕਰਕੇ ਉਹਨਾਂ ਦਾ ਮੋਰਲ ਬੂਸ਼ ਨਹੀਂ ਕਰਦੇ ਤੇ ਉਹ ਉਹ ਜਿਹੜੇ ਮਨਮਾਨੇ ਹੁਕਮ ਅੱਗੇ ਦੇਣਗੇ ਉਹ ਕੋਈ ਮੰਨਣ ਨੂੰ ਤਿਆਰ ਨਹੀਂ ਹੋਊਗਾ ਅਫਸਰ ਸਾਹਿਬ ਨੂੰ ਜਦੋਂ ਲੱਗੇ ਇਹ ਗਾਹ ਇਹਨਾਂ ਦੀ ਸੱਤਾ ਨਹੀਂ ਆਉਂਦੀ ਅਫਸਰशाही ਨਿਊਟਰਲ ਹੋ ਜਾਂਦੀ ਹੁੰਦੀ ਆ ਤੋ ਇਹ ਨਿਸ਼ਾਨੇ ਹਾਸਲ ਕਰ ਲਈ ਤੇ ਕੱਲ ਨੂੰ ਹਰਿਆਣਾ ਦੇ ਵਿੱਚ ਲਖਸ਼ਣਾ ਚ ਸਟੇਟ ਦੀ ਮਸ਼ੀਨਰੀ ਨੂੰ ਵਰਤਣ ਵਾਸਤੇ ਆਪ ਦੇ ਪੱਕੇ ਅਫਸਰਾਂ ਦਾ ਸਨਮਾਨ ਕੀਤਾ ਜਾ ਰਿਹਾ ਦੂਸਰਾ ਕੇਂਦਰ ਤੇ ਹਰਿਆਣਾ ਇਹ ਮੰਨ ਗਿਆ ਹੁਣ ਵੀ ਅਸੀਂ ਜੋ ਜ਼ੁਲਮ ਕੀਤੇ ਹਰਿਆਣੇ ਦੇ ਬਾਡਰ ਤੇ ਚਾਹੇ ਸ਼ਹੀਦ ਸੁਭਕਰ ਨੂੰ ਸ਼ਹੀਦ ਕੀਤਾ ਚਾਹੇ 433 ਕਿਸਾਨ ਜ਼ਖਮੀ ਹੋਏ ਔਰ ਚਾਹੇ ਐਸਐਲਆਰ ਦੀਆਂ ਗੋਲੀਆਂ ਚਾਹੇ ਸ਼ਾਰਟ ਗਨ ਚਾਹੇ ਬੈਲਟ ਗਨ ਇਹ ਇਸਤੇਮਾਲ ਕੀਤਿਆਂ ਔਰ ਉਹ ਆਪ ਮੰਨ ਰਹੇ ਆਪਣੀ ਉਹ ਸ਼ਿਫਾਰਸ਼ ਰਿਪੋਰਟ ਵਿੱਚ ਭਿਡਰੋਨਾ ਰਾਹੀਂ ਜਿਹੜੀ ਉਹਨਾਂ ਨੇ ਜ਼ਹਿਰੀਲੀਆਂ ਗੈਸਾਂ ਸੁੱਟੀਆਂ ਵਾ ਤੋ ਇਹ ਮੰਨਤਾ ਉਹ ਦੇ ਰਹੇ ਨੇ ਤੋ ਇਹ ਪੂਰਾ ਦੇਸ਼ ਦੇਖ ਰਿਹਾ ਇਸ ਦੇਸ਼ ਨੇ ਇਹਦਾ ਫੈਸਲਾ ਕਰਨਾ ਹੈਗਾ ਅਸੀਂ ਕੇਂਦਰ ਦੇ ਇਸ ਫੈਸਲੇ ਦੀ ਨਿੰਦਿਆ ਕਰਦੇ ਹਾਂ ਹਾਂ ਦੇਸ਼ ਦੀ ਅਫਸਰਸ਼ਾਈ ਦਾ ਕਿਸੇ ਚੰਗਾ ਬਹਾਦਰੀ ਵਾਲੇ ਲੋਕਪੱਖੀ ਕੰਮ ਕਰਨ ਤੇ ਸਨਮਾਨ ਹੋਵੇ ਸਾਨੂੰ ਇਤਰਾਜ ਨਹੀਂ ਹੋਊਗਾ ਆਪ ਦੇ ਕਿਸਾਨਾਂ ਮਜ਼ਦੂਰਾਂ ਵਾਲੀ ਇੱਕ ਦੇਸ਼ ਦੇ ਵਸਦੇ ਲੋਕਾਂ ਤੇ ਜ਼ਬਰ ਟਾ ਕੇ ਅਫਸਰਸ਼ਾਈ ਦਾ ਸਨਮਾਨ ਕਰਨਾ ਹੈ ਉਚਿਤ ਨਹੀਂ ਹੋਊਗਾ ਇਦੋਂ ਗਾਹ ਜਿਹੜਾ ਪੰਜਾਬ ਦੇ ਵਿੱਚ ਨਰਮੇ ਦੇ ਵਿੱਚ ਜਿਵੇਂ ਸੁੰਡੀ ਦਾ ਮੱਖੀ ਦਾ ਹਮਲਾ ਨਜ਼ਰ ਆ ਰਿਹਾ ਔਰ ਜਿਵੇਂ ਖੇਤ ਵਾਗ ਰਹੇ ਆ ਔਰ ਪੰਜਾਬ ਸਰਕਾਰ ਉਹਦੇ ਚੋਂ ਲਗਭਗ ਮਲ ਹੱਥ ਕੜੇ ਹੈਗੇ ਆ ਠੀਕ ਹੈ ਕੇਂਦਰ ਦੇ ਮੰਤਰੀ ਨੂੰ ਮਿਲਣਾ ਵਾਜਬ ਆ ਮਾੜੀ ਗੱਲ ਹੀ ਹੈ ਪਰ ਆਪ ਵੀ ਕੁਝ ਕਰਨਾ ਚਾਹੀਦਾ ਵਾ ਔਰ ਜਿਵੇਂ ਪੰਜਾਬ ਸਰਕਾਰ ਦਾ ਵਾਦਾ ਸੀ ਪੀਸੀ ਮੂੰਗੀ ਤੇ ਐਮਐਸਪੀ ਧਾਂਗੇ ਔਰ ਕੋਰਾ ਜਵਾਬ ਆ ਜਾਣਾ ਇਹ ਵੀ ਉਚਿਤ ਨਹੀਂ ਹੈਗਾ ਤਾਂ ਕੇਂਦਰ ਨੂੰ ਵੀ ਚਾਹੀਦਾ ਵੀ ਉਹ ਪੰਜਾਬ ਦੀ ਸਥਿਤੀ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਦੀ ਬਾਹ ਫੜਨੀ ਉਹਨਾਂ ਨੂੰ ਚਾਹੀਦੀ ਆ ਭਾਵੇਂ ਕਿਸ ਗੱਲ ਦੀ ਗੁਜਾਇਸ਼ ਬਹੁਤ ਘੱਟ ਹੈਗੀ ਆ ਆਉਣ ਵਾਲੀ ਬਾਈ ਨੂੰ ਜਿਹੜੀ ਕਨਵੈਨਸ਼ਨ ਦਿੱਲੀ ਦੇ ਵਿੱਚ ਦੇਸ਼ ਦੀਆਂ ਦੋਵੇਂ ਵੱਡੇ ਫੋਰਮਾਂ ਦੀਆਂ ਸਾਰੀਆਂ ਆਗੂਆਂ ਦੀ ਸਦਕੇ ਹੋ ਰਹੀ ਆ ਆਗੂਆਂ ਨੂੰ ਅਪੀਲ ਆ ਉਸ ਸਮੇਂ ਸਿਰ ਕਨਸਟੀਟਿਊਸ਼ਨ ਕਲੱਬ ਵਿੱਚ ਪਹੁੰਚਣ ਤਾਂ ਜੋ ਐਮਐਸਪੀ ਗਰੰਟੀ ਕਾਨੂੰਨ ਤੇ ਜਿਹੜਾ ਐਮਐਸਪੀ ਤੇ ਪ੍ਰਾਈਵੇਟ ਬਿੱਲ ਲੈ ਕੇ ਆਉਣਾ ਉਹਨਾਂ ਤੇ ਚਰਚਾ ਹੋ ਸਕੇ ਧੰਨਵਾਦ